ਥੋੜਾ ਨਹੀਂ ਨਹੀਂ ਪੁੱਛਣਾ ਪੁੱਛਣਾ ਆ- ਆ ਤੁਸੀਂ ਆ ਜਾਓ ਖੁੱਲੇ ਹੋ ਕੇ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਗੁਰਮੁਖ ਸਿੰਘ ਝਬਾਲ ਜੀ ਦੇ ਪਰਿਵਾਰ ਦੇ ਕੋਈ ਕੋਈ ਹੈ ਅੱਜ ਕੱਲ੍ਹ?
ਨਹੀਂ ਜੀ, ਉਹ ਬ੍ਰੈਂਪਟਨ ਦੇ ਵਿੱਚ ਤੇ ਕੋਈ ਚੰਡੀਗੜ੍ਹ ਰਹਿੰਦੇ ਆ ਜੀ।
ਚੰਡੀਗੜ੍ਹ ਨੇ?
ਹਾਂਜੀ, ਚੰਡੀਗੜ੍ਹ ਰਹਿੰਦੇ ਜੀ। ਐਸ ਐਸ ਸੰਧੂ ਉਹਨਾਂ ਦੇ ਜਵਾਈ ਆ ਜੀ।
ਅੱਛਾ, ਮੈਨੂੰ ਨੰਬਰ ਦਿਓ ਉਹਨਾਂ ਦਾ।
ਗੱਲ ਹੁੰਦੀ ਰਹਿੰਦੀ ਜੀ ਉਹਨਾਂ ਨਾਲ।
ਦੇਖੋ, ਅਕਾਲੀ ਦਲ ਬਣਾਇਆ ਉੱਨੀ ਸੌ ਵੀਹ ਵਿੱਚ ਕਿਸ ਵਾਸਤੇ ਸੀ? ਕਿ ਉਦੋਂ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ, ਮਹੰਤ ਐ ਜੇ ਗਲਤ ਕੰਮ ਕਰਦੇ ਸੀ ਗੁਰੂ ਘਰਾਂ 'ਚ, ਤੇ ਆਪਣੀ ਕੌਮ ਨੇ ਇਕੱਠੇ ਹੋ ਕੇ ਉਹ ਮਹੰਤ ਭਜਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਤੇ ਫਿਰ ਆਪਣੇ ਸਿਆਣੇ ਸੀ ਕਿੰਨੇ, ਉਹਨਾਂ ਨੇ ਕਿਹਾ ਜੇ ਕੌਮ ਨੂੰ ਬਚਾਉਣਾ ਹੈ, ਅੱਗੇ ਤੋਂ ਕੋਈ ਹਮਲਾ ਨਾ ਕਰ ਸਕੇ, ਆਪਣਾ ਸਿਆਸੀ ਪਾਰਟੀ ਬਣਾਈਏ, ਤੇ ਸ਼੍ਰੋਮਣੀ ਅਕਾਲੀ ਦਲ ਬਣਾਇਆ, ਜਿੱਥੇ ਸਭ ਤੋਂ ਪਹਿਲੇ ਪ੍ਰਧਾਨ ਤੁਹਾਡੇ ਇਲਾਕੇ ਦੇ ਸੀ। ਲੰਮਾ ਸਫ਼ਰ ਦੇਖੋ, ਉੱਨੀ ਸੌ ਵੀਹ ਤੋਂ ਲੈ ਕੇ ਅੱਜ ਤੱਕ ਤਕਰੀਬਨ ਇੱਕ ਸੌ ਪੰਜ ਸਾਲ ਹੋ ਗਏ ਹੈ। ਕੋਈ ਕਿਹੜੀ ਵੀ ਜੋ ਵੀ ਲੜਾਈ ਹੋਈ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਦੀ ਵੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ, ਆਜ਼ਾਦੀ ਦੇ ਬਾਅਦ ਵੀ, ਜੇ ਕਿਸਾਨ ਦੀ ਲੜਾਈ, ਗਰੀਬ ਦੀ ਲੜਾਈ, ਕੌਮ ਦੀ ਲੜਾਈ ਲੜਨ ਵਾਲਾ ਅਕਾਲੀ ਦਲ ਹੀ ਹੈ। ਪਰ ਦੁੱਖ ਲੱਗਿਆ ਕਿ ਪਿਛਲੇ ਦਸ ਸਾਲਾਂ 'ਚ ਆਪਾਂ ਉਹਨਾਂ ਬੰਦਿਆਂ ਦੇ ਗੱਲਾਂ 'ਚ ਆ ਗਏ ਜਿਨ੍ਹਾਂ ਨੇ ਨਿਸ਼ਾਨਾ ਬਣਾ ਲਿਆ ਏਜੰਸੀਆਂ ਨੇ ਕਿ ਤੁਹਾਡੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਨੂੰ ਅਸੀਂ ਖਤਮ ਕਰਨਾ ਹੈ। ਕਿੰਨਾਂ ਦੀ ਗੱਲਾਂ 'ਚ ਆ ਗਏ? ਕਾਂਗਰਸੀਆਂ ਦੇ, ਆਪਾਂ ਝਾੜੂ ਵਾਲਿਆਂ ਦੇ। ਉਹਨਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ ਹੈ। ਤੇ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਗੁਰੂ ਘਰ ਵਾਸਤੇ ਜਾਨ ਦੇਣ ਵਾਲੀ ਪਾਰਟੀ ਹੈ, ਜਿਸ ਪਾਰਟੀ ਦੇ ਸੂਰਮਿਆਂ ਨੇ ਗੁਰੂ ਘਰ ਤੇ ਪੰਜਾਬ ਤੇ ਕੌਮ ਤੇ ਪੰਥ ਦੀ ਰੱਖਿਆ ਵਾਸਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਇੱਕ ਪਾਸੇ ਹੀ ਲੋਕ ਉਹਨਾਂ ਦੇ ਖਿਲਾਫ ਹੋ ਗਏ। ਤੇ ਆਹ ਦੇਖੋ, ਦਸ ਸਾਲ ਬਰਬਾਦ ਹੋ ਗਏ ਸੂਬੇ ਦੇ, ਦਸ ਸਾਲ। ਅੱਜ ਹਾਲਾਤ ਕੀ ਹੈ? ਹੁਣ ਝਾੜੂ ਵਾਲੇ ਇੱਥੋਂ ਜਿੱਤ ਕੇ ਗਏ, ਹਾਲਾਤ ਕੀ ਹੈ? ਆਪਾਂ ਸਪੀਚਾਂ ਕਰਦੇ ਆਂ, ਅਰਦਾਸ ਵੀ ਕਰਦੇ ਆਂ, ਰਾਜ ਕਰੇਗਾ ਖਾਲਸਾ। ਖਾਲਸਿਆਂ ਨੇ ਰਾਜ ਕੇਜਰੀਵਾਲ ਨੂੰ ਦੇਤਾ।
ਤੇ ਕੇਜਰੀਵਾਲ, ਉਹਨਾਂ ਨੂੰ ਫਿਕਰ ਹੈ ਕੋਈ ਪੰਜਾਬ ਦਾ? ਆ ਭਗਵੰਤ ਮਾਨ ਨੂੰ ਕੋਈ ਫਿਕਰ ਹੈ? ਮੈਨੂੰ ਲੱਗਦਾ ਪਹਿਲਾ ਮੁੱਖ ਮੰਤਰੀ ਹੈ ਪੂਰੇ ਪੰਜਾਬ ਦਾ ਜਿਹਨੇ ਬੱਗ ਬਾਲ ਕੱਟੇ ਹੈ, ਜਿਹਦਾ ਕੋਈ ਸਿੱਖੀ ਸਰੂਪ ਨੇੜੇ ਤੇੜੇ ਨਹੀਂ, ਜਿਹਨੂੰ ਕੋਈ ਫਿਕਰ ਨਹੀਂ। ਕੱਲ ਤੁਸੀਂ ਦੇਖੋ ਬੰਦੇ ਦੀ ਦਿਮਾਗ ਕਿੱਡਾ ਪਾਗਲ ਹੈ, ਸ਼ਰਮ ਆਉਂਦੀ ਕਹਿੰਦੇ ਕਿ ਇਹ ਜਿਹਾ ਮੁੱਖ ਮੰਤਰੀ ਹੈ। ਪਿਛਲੇ ਵੀਹ ਦਿਨਾਂ 'ਚ ਪੰਜਾਬ ਛੱਡ ਆਏ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਗਏ। ਮੈਂ ਤਾਂ ਆਪ ਜਾ ਕੇ ਆਇਆ ਉੱਥੇ। ਲੋਕਾਂ ਨੂੰ ਬੰਨ ਬੰਨਣ ਵਾਸਤੇ, ਜੇ ਬੰਨ ਸਰਕਾਰ ਹੁੰਦੀ ਤਾਂ ਬੰਨ ਬੰਨ ਲੈਂਦੀ ਤਾਂ ਬਚ ਜਾਣੇ ਸੀ ਅੱਜ। ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਮੰਤਰੀ, ਇੱਕ ਬੰਦਾ ਨਹੀਂ ਆਇਆ। ਉਹ ਤਾਂ ਲੋਕਾਂ ਨੇ ਆਪਣੇ ਆਪ ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਬੰਦ ਬੰਨੇ। ਤੇ ਮੁੱਖ ਮੰਤਰੀ ਆ ਕੇ ਕੱਲ ਕਹਿੰਦਾ, ਉਹ ਤਾਂ ਪਹਿਲੇ ਤਾਂ ਜਦੋਂ ਬੰਦ ਤਬਾਹੀ ਹੋ ਰਹੀ ਸੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਛੁੱਟੀ ਤੇ ਸੀ, ਹੁਣ ਕੱਲ ਆ ਕੇ ਕਹਿੰਦਾ, ਐ ਨਹੀਂ ਕਿਹਾ ਕਿ ਮੈਂ ਮੁਆਵਜ਼ਾ ਦਊਂਗਾ, ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ। ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾ ਰਿਹਾ, ਆਹ ਹੈਲੀਕਾਪਟਰ ਤੁਹਾਡੀ ਮਦਦ ਕਰੂਗਾ। ਹੈਲੀਕਾਪਟਰ ਤੋਂ ਚਾਰ ਪਾਉਣਾ ਆਪਾਂ, ਉਹਨੂੰ ਇਹ ਨਹੀਂ ਪਤਾ ਮੁੱਖ ਮੰਤਰੀ ਹੋਏ। ਇੱਥੇ ਤਾਂ ਸਰਕਾਰ ਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਡੈਮ ਬਣਾ ਦਿੰਦੀਆਂ, ਲਿਆਓ ਮਸ਼ੀਨਾਂ, ਕੱਢੋ ਬੰਦ, ਰੋਕੋ, ਬਣਾਓ। ਇੱਥੇ ਟਰੈਕਟਰਾਂ ਵਾਸਤੇ ਡੀਜ਼ਲ ਖੋਲ ਦਿਓ, ਉੱਥੇ ਡਾਕਟਰ ਭੇਜ ਦਿਓ, ਦਵਾਈਆਂ ਭੇਜ ਦਿਓ, ਮੁਆਵਜ਼ੇ ਦੇ ਦਿਓ। ਤੁਸੀਂ ਦੇਖੋ ਦਸ ਹਜ਼ਾਰ ਕਰੋੜ ਰੁਪਇਆ ਇੱਕ ਫੰਡ ਹੁੰਦਾ, ਡਿਜ਼ਾਸਟਰ ਰਿਲੀਫ ਫੰਡ, ਉਹ ਅਲੱਗ ਹੁੰਦਾ, ਰੱਖਿਆ ਹੀ ਹੁੰਦਾ। ਜਦੋਂ ਕੋਈ ਆਫਤ ਆ ਜੇ ਉਸ ਫੰਡ ਚੋਂ ਜਿੰਨਾ ਪੈਸਾ ਕੱਢ ਲਓਗੇ ਓਨਾ ਹੀ ਪੈਸਾ ਸੈਂਟਰ ਵਿੱਚ ਪਾ ਦਿੰਦਾ ਹੁੰਦਾ ਹੈ। ਉਹ ਪਰਮਨੈਂਟ ਫੰਡ ਹੈ, ਪਰਮਨੈਂਟ ਫੰਡ ਹੈ, ਡਿਜ਼ਾਸਟਰ ਰਿਲੀਫ ਫੰਡ। ਹੁਣ ਦਸ ਹਜ਼ਾਰ ਕਰੋੜ ਰੱਖੀ ਬੈਠੇ ਹੈ, ਦਵਾਨੀ ਕੱਢੀ ਨਹੀਂ। ਪਿਛਲੇ ਤਿੰਨ ਸਾਲਾਂ ਦੇ ਅੰਦਰ ਸਾਡੇ ਉਧਰ ਨਰਮਾ ਤਬਾਹ ਹੋ ਗਿਆ ਸੀ, ਘੱਗਰ 'ਚ ਵੀ ਤਬਾਹੀ ਲਿਆਂਦੀ ਸੀ, ਇੱਕ ਰੁਪਈਆ ਨਹੀਂ ਭੇਜਿਆ ਇੱਕ ਹਾਲੇ ਸਾਢੇ ਤਿੰਨ ਸਾਲਾਂ 'ਚ। ਆ ਕੋਈ ਮੁੱਖ ਮੰਤਰੀ ਹੈ, ਰਾਜ ਹੈ? ਦੇਖੋ ਆਪਣੇ ਆਪਣੇ ਹੁੰਦੇ। ਵੱਡੇ ਬਾਦਲ ਸਾਹਿਬ ਤੁਹਾਡੇ ਵਿੱਚ ਹੀ ਰਹਿੰਦੇ ਸੀ। ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ ਹੋਣਾ ਜਿੱਥੇ ਉਹ ਆਪ ਨਾ ਗਏ ਹੋਣ। ਅੱਛਾ, ਉਹਨਾਂ ਨੂੰ ਹਰ ਤਕਲੀਫ ਪਤਾ ਸੀ।
ਉਹਨਾਂ ਦੇ ਫੈਸਲੇ ਦੇਖ ਲਓ। ਉਹਨਾਂ ਨੂੰ ਪਤਾ ਸੀ ਕਿਸਾਨੀ ਔਖਾ ਧੰਦਾ ਹੈ, ਮੁਨਾਫੇ ਬਖਸ਼ ਨਹੀਂ। ਉਹਨਾਂ ਨੇ ਤੁਹਾਨੂੰ ਮੁਫਤ ਟਿਊਬਵੈਲ ਕਨੈਕਸ਼ਨ ਦਿੱਤੇ, ਫਿਰ ਉਹਦੇ 'ਚ ਮੁਫਤ ਬਿਜਲੀ ਪਾਈ, ਫਿਰ ਉਹਨਾਂ ਨੇ ਮੰਡੀਆਂ ਪਿੰਡਾਂ 'ਚ ਬਣਾਈਆਂ, ਐਮਐਸਪੀ ਉਹ ਲੈ ਕੇ ਆਏ, ਟਰੈਕਟਰ ਦੇ ਉੱਤੇ ਕਹਿੰਦਾ ਟੈਕਸ ਹੁੰਦਾ ਸੀ ਮਾਫ ਕੀਤਾ, ਮਾਮਲਾ ਮਾਫ ਕੀਤਾ। ਐਕਚੁਅਲੀ ਸਮੱਸਿਆ ਆ ਗਈ ਜੀ, ਜਿਹੜੀ ਨਵੀਂ ਪੀੜ੍ਹੀ ਆਪਣੀ ਜਵਾਨੀ, ਉਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਸੀ ਤੇ ਕੀ ਬਾਦਲ ਸਾਹਿਬ ਨੇ ਆਪਣੀ ਪਾਰਟੀ ਅਕਾਲੀ ਦਲ ਨੇ ਕੀਤਾ। ਆ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਜਿੰਨੀਆਂ ਚੀਜ਼ਾਂ ਬਾਦਲ ਸਾਹਿਬ ਦੇਣ ਵਾਲੇ ਆ। ਮੈਨੂੰ ਇੱਕ ਚੀਜ਼ ਦੱਸ ਦਿਓ, ਤੁਸੀਂ ਘਰੇ ਵੀ ਆ ਕੇ ਦੇਖ ਲਓ, ਇੱਕ ਚੀਜ਼ ਜੇ ਕੋਈ ਕਾਂਗਰਸੀ ਵੀ ਆਏ, ਕੋਈ ਦੂਜਾ ਆਏ, ਉਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਸਾਲ ਰਾਜ ਕੀਤਾ, ਸਾਨੂੰ ਇੱਕ ਚੀਜ਼ ਗਿਣਾ ਦਿਓ ਜਿਹੜੀ ਤੁਸੀਂ ਗਰੀਬ ਵਾਸਤੇ, ਕਿਸਾਨ ਵਾਸਤੇ ਜਾਂ ਪੰਜਾਬ ਵਾਸਤੇ ਇੱਕ ਚੀਜ਼ ਕੀਤੀ ਹੈ। ਇੱਕ ਇੱਕ ਚੀਜ਼ ਨਹੀਂ ਗਿਣਾ ਸਕਦੇ। ਜੇ ਤੁਸੀਂ ਝਬਾਲ ਤੋਂ ਚੰਡੀਗੜ੍ਹ ਜਾਓ, ਅੰਮ੍ਰਿਤਸਰ ਜਾਓ, ਇੱਥੋਂ ਬਠਿੰਡੇ ਚਲੇ ਜਾਓ, ਜੋ ਕੁਝ ਦੇਖੋਗੇ ਤੁਸੀਂ ਪਤਾ ਕਰਾਓ ਕਦੋਂ ਬਣਿਆ, ਉਹ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣਿਆ ਹੋਊਗਾ। ਭਾਵੇਂ ਆ ਵੱਡੇ ਪੁਲ ਹੈ, ਭਾਵੇਂ ਡੈਮ ਬਣੇ ਆ, ਭਾਵੇਂ ਆ ਸਕੂਲ ਹੈ, ਭਾਵੇਂ ਹਸਪਤਾਲ ਹੈ, ਭਾਵੇਂ ਯੂਨੀਵਰਸਿਟੀਆਂ, ਭਾਵੇਂ ਕਾਲਜ ਹੈ, ਭਾਵੇਂ ਥਰਮਲ ਪਲਾਂਟ ਹੈ, ਸਾਰੇ ਬਣਾਉਣ ਵਾਲਾ ਅਕਾਲੀ ਦਲ ਹੈ। ਦੇਖੋ ਵੱਡੇ ਬਾਦਲ ਸਾਹਿਬ ਦਸ ਸਾਲ ਚ ਇੰਨੇ ਕੰਮ ਅਸੀਂ ਕੀਤੇ, ਆ ਸੜਕਾਂ, ਬਿਜਲੀ, ਸਾਰਾ ਕੰਮ, ਜਿੰਨੀਆਂ ਯਾਦਗਾਰਾਂ ਗੁਰੂ ਘਰ ਦੇ ਆਪਣੇ ਖਾਲਸਾ ਪੰਥ ਦੀ ਯਾਦਗਾਰਾਂ, ਦਰਬਾਰ ਸਾਹਿਬ ਨੂੰ ਸਜਾਇਆ, ਸਾਰੇ ਜਿੱਥੇ ਇੱਥੇ ਧਾਰਮਿਕ ਸ਼ਹਿਰ ਹੈ ਸਾਰਿਆਂ ਨੂੰ ਡਿਵੈਲਪ ਕੀਤਾ। ਆ ਤਰਨਤਾਰਨ ਸ਼ਹਿਰ ਦਾ ਪਹਿਲੇ ਯਾਦ ਕਰੋ ਕਿੰਨਾ ਮਾੜਾ ਹਾਲ ਹੁੰਦਾ ਸੀ, ਤੁਸੀਂ ਸੜਕ ਦੇ ਵਿੱਚ ਨਹੀਂ ਟੱਪ ਟੱਪ ਸਕਦੇ। ਮੈਂ ਮੈਂ ਆਪ ਦੇਖਿਆ, ਮੈਨੂੰ ਯਾਦ ਹੈ ਮੈਂ ਆਪ ਆਇਆ, ਦੋ ਸੌ ਕਰੋੜ ਰੁਪਏ ਦੇ ਕੇ ਗਿਆ ਤੇ ਸਾਰੀਆਂ ਸੜਕਾਂ ਚੌੜੀਆਂ ਕਰਾਈਆਂ, ਸਾਰਾ ਸੀਵਰੇਜ ਪਾਇਆ, ਸਾਰਾ ਕੁਝ ਪਾਇਆ। ਆਹ ਤਾਂ ਕੁਝ ਕਰਦੇ ਹੀ ਨਹੀਂ ਆਪਣੇ ਖਿਲਾਫ, ਅਕਾਲੀ ਦਲ ਦੇ ਖਿਲਾਫ। ਦੇਖੋ ਕਿੱਡੀ ਵੱਡੀ ਸਾਜ਼ਿਸ਼ ਕਰਤੀ ਇਹਨਾਂ ਨੇ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਾਤਾ, ਇਹਦਾ ਕੀ ਹੋ ਗਿਆ? ਹੁਣ ਤੁਹਾਡੇ ਗੁਰੂ ਘਰਾਂ ਉੱਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਪਹਿਲੇ ਖਾਲਸਾ ਪੰਥ ਦੀ ਕਮੇਟੀ ਹੁੰਦੀ ਸੀ, ਅੱਜ ਉਹਨੂੰ ਕੱਢ ਦਿੱਤਾ ਗਿਆ ਤੇ ਮਹਾਰਾਸ਼ਟਰ ਸਰਕਾਰ ਦੀ ਕਮੇਟੀ ਚਲਾ ਰਹੀ ਹੈ। ਤਖਤ ਪਟਨਾ ਸਾਹਿਬ ਪਹਿਲੇ ਆਪਣੇ ਪੰਥ ਦੀ ਨੁਮਾਇੰਦਾ ਕਮੇਟੀ ਹੁੰਦੀ ਸੀ, ਉਹਨਾਂ ਨੂੰ ਕੱਢਤਾ ਤੇ ਬਿਹਾਰ ਸਰਕਾਰ ਚਲਾ ਰਹੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਬੀਜੇਪੀ ਨੇ ਕਬਜ਼ਾ ਕਰ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਅੰਗਰੇਜ਼ ਨਹੀਂ ਤੋੜ ਸਕੀ, ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਆ ਤੋੜ ਕੇ ਹਰਿਆਣਾ ਅਲੱਗ ਬਣਾਤੀ, ਹਰਿਆਣੇ ਦੇ ਕਬਜ਼ਾ ਵਾਪਸ ਸਰਕਾਰ ਨੇ ਕਰ ਲਿਆ। ਆ ਤੁਹਾਡੀ ਇੰਨਾ ਜਿਹਾ ਰਹਿ ਗਿਆ ਹੁਣ, ਇਹਦੇ ਤੇ ਵੀ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਦੋ ਵਾਰ ਕੀਤੇ ਹਮਲੇ ਕੀਤੇ, ਆਪਣੇ ਅਸੀਂ ਤਗੜੇ ਹੋ ਕੇ ਬਚਾ ਲਿਆ। ਫਿਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੇ ਨਾਲ ਲੈ ਕੇ ਉਹ ਕਿਹਾ ਕਿ ਅਕਾਲੀ ਦਲ ਨੂੰ ਹੀ ਖਤਮ ਕਰ ਦਿਓ।
ਮਕਸਦ ਕੀ ਸੀ? ਅਕਾਲੀ ਦਲ ਖਤਮ ਹੋ ਜੂਗੀ, ਇਹਨੇ ਫੌਜ ਜਮਾਂ ਹੀ ਰੁੱਲ ਜੂਗੀ ਤੇ ਫਿਰ ਅਸੀਂ ਉੱਤੋਂ ਦੀ ਜੋ ਮਰਜ਼ੀ ਕਰੀਏ। ਇੱਥੋਂ ਤੱਕ ਚਲੇ ਗਏ। ਆਪਾਂ ਹਲੇ ਵੀ ਨਹੀਂ ਸਮਝਦੇ ਕਿ ਹੋ ਕੀ ਰਿਹਾ। ਖਾਲਸਾ ਜੀ, ਆਪਾਂ ਦੋ ਪਰਸੈਂਟ ਹੈ ਪੰਜਾਬ ਦੇਸ਼ ਦੇ ਵਿੱਚ। ਜੇ ਤੁਹਾਡੀ ਫੌਜ ਹੀ ਨਾ ਰਹੀ ਤੇ ਤੁਹਾਨੂੰ ਰੱਖਿਆ ਕੌਣ ਕਰੂ? ਲੜਾਈ ਤੁਹਾਡੀ ਕੌਣ ਲੜੂ? ਤੁਹਾਨੂੰ ਜੁੱਤੀਆਂ ਮਾਰਨ ਕਰਨਗੇ। ਆ ਮੁਸਲਮਾਨ ਦੇਖੋ, ਮੁਸਲਮਾਨ ਭਾਈਚਾਰਾ ਸੋਲਾਂ ਸਤਾਰਾਂ ਪਰਸੈਂਟ ਹਿੰਦੁਸਤਾਨ 'ਚ ਹੈ, ਪਰ ਰੋਜ਼ ਉਹਨਾਂ ਨੂੰ ਜੁੱਤੀਆਂ ਮਾਰਦੇ ਆ ਸਰਕਾਰਾਂ। ਕਿਉਂ? ਉਹਨਾਂ ਕੋਲੇ ਕੋਈ ਜਥੇਬੰਦੀ ਨਹੀਂ ਹੈ, ਕੋਈ ਫੌਜ ਨਹੀਂ ਹੈ, ਵੰਡੇ ਗਏ ਹੈ। ਆਪਾਂ ਦੋ ਪਰਸੈਂਟ ਸੀ, ਅਕਾਲੀ ਦਲ ਕਰਕੇ ਬਚੇ ਸੀ, ਪਰ ਤੁਸੀਂ ਜਦੋਂ ਕਮਜ਼ੋਰ ਕਰਤਾ ਤੇ ਆਪਣੇ ਆਪ ਹੀ ਹੁਣ ਤੁਹਾਡੇ ਤੇ ਵੀ ਲੱਗ ਪਏ ਹੈ, ਫਿਰ ਤੁਹਾਨੂੰ ਰੋਲਿਆ ਕਰਨਗੇ। ਇਸ ਕਰਕੇ ਮੈਂ ਬੇਨਤੀ ਕਰਦਾ ਝਬਾਲ ਵਾਲਿਓ, ਤੇ ਖਾਸ ਕਰਕੇ ਹੁਣ ਤੁਸੀਂ ਤਰਨਤਾਰਨ ਹਲਕੇ ਦਾ ਤੁਹਾਡੇ ਸਿਰ ਤੇ ਹੈ। ਜਿਵੇਂ ਉੱਨੀ ਸੌ ਵੀਹ ਵਿੱਚ ਤੁਸੀਂ ਕੌਮ ਦੀ ਅਗਵਾਈ ਕਰਕੇ ਇੱਕ ਫੌਜ ਖੜੀ ਕੀਤੀ, ਅੱਜ ਤੁਹਾਡੇ ਕੋਲੇ ਆਏ ਆ, ਆ ਬਾਈ ਇਲੈਕਸ਼ਨ ਜਿਤਾ ਕੇ ਅਕਾਲੀ ਦਲ ਨੂੰ ਤਗੜਾ ਕਰ ਦਿਓ। ਇੱਥੋਂ ਹੀ ਤੂਫਾਨ ਖੜਾ ਕਰਾਂਗੇ ਅਸੀਂ, ਜਿਹੜਾ ਦੋ ਹਜ਼ਾਰ ਸਤਾਈ ਚ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਤੋਂ ਆਜ਼ਾਦ ਪੰਜਾਬ ਕਰਾਵਾਂਗੇ ਕਰਾਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ। ਜਿਵੇਂ ਅਕਾਲੀ ਸਰਕਾਰ ਦੇ ਦੌਰਾਨ ਤੁਹਾਡਾ ਰਾਜ ਹੁੰਦਾ ਸੀ, ਖਜ਼ਾਨੇ ਦਾ ਮੂੰਹ ਪਿੰਡਾਂ ਤਰਫ ਹੁੰਦਾ ਸੀ, ਤੁਹਾਨੂੰ ਜੋ ਚਾਹੀਦਾ ਸੀ ਨਾਲ ਦੇ ਨਾਲ ਵੱਡੇ ਬਾਦਲ ਸਾਹਿਬ ਦਿੰਦੇ ਸੀ। ਇਸ ਕਰਕੇ ਹੁਣ ਤੁਹਾਡੇ ਸਿਰ ਤੇ ਹੈ। ਤੇ ਵੱਡੀ ਗੱਲ ਆ ਵੀ ਹੈ ਕਿ ਦੇਖੋ, ਬੀਬੀ ਜੀ ਇੱਕ ਧਰਮੀ ਫੌਜੀ ਪਰਿਵਾਰ ਤੋਂ ਹੈ। ਆ ਉਹ ਪਰਿਵਾਰ ਹੈ ਜਿਸ ਨੇ ਕੌਮ ਖਾਤਰ ਆਪਣਾ ਸਾਰਾ ਕੁਰਬਾਨ ਕਰ ਦਿੱਤਾ। ਦੂਜੇ ਪਾਸੇ ਮੈਂ ਨਾਂ ਨਹੀਂ ਲੈਣਾ, ਜਦੋਂ ਗੱਦਾਰ ਹੈ, ਜਿਹਨੇ ਦੋ ਗਨਮੈਨਾਂ ਪਿੱਛੇ, ਦੋ ਜਿਪਸੀਆਂ ਅੱਗੇ ਪਿੱਛੇ ਚਲਾਉਣ ਵਾਸਤੇ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰਿਆ। ਇਹ ਜੇ ਲੋਕਾਂ ਦਾ ਕੋਈ ਹੈ। ਤੇ ਤੀਜਾ ਜਿਹੜਾ ਕਾਂਗਰਸੀ ਹੈ, ਜੇ ਝਬਾਲ ਵਾਲੇ ਤੁਹਾਡੇ ਮਾਝੇ 'ਚ ਵੀ ਵੋਟ ਪਊਗੀ ਕਾਂਗਰਸ ਨੂੰ, ਤੇ ਫਿਰ ਫਿਰ ਆਪਣੇ ਅਸੂਲਾਂ ਨੂੰ ਕੀ ਹੋ ਗਿਆ? ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਢਾਇਆ, ਦੇਖੋ ਚੁਰਾਸੀ ਤੋਂ ਬਾਅਦ ਕਿੰਨੀ ਵਾਰ ਆਪਾਂ ਨੂੰ ਸਰਕਾਰ ਬਣਾਤੀ। ਮੁਸਲਮਾਨ ਭਾਈਚਾਰਾ ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ, ਕਿਉਂਕਿ ਉਹਨਾਂ ਨੇ ਬਾਬਰੀ ਮਸਜਿਦ ਉਹਨਾਂ ਦੀ ਢਾਈ। ਇੱਕ ਮੁਸਲਮਾਨ ਦੱਸ ਦਿਓ ਕਿਤੇ ਵੀ ਜਦੋਂ ਬੀਜੇਪੀ ਨਹੀਂ ਪਾਉਂਦਾ। ਤੇ ਆਪਣੇ ਸਿੱਖ ਜਿਨ੍ਹਾਂ ਨੇ ਸਾਰੇ ਆਪਣੇ ਭੈਣ ਭਰਾ ਨੂੰ ਕਤਲ ਕਰਤਾ ਕਾਂਗਰਸ ਨੇ, ਤੇ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਾਰਾ ਕੁਝ ਗੁਰੂ ਘਰਾਂ ਦੇ ਤਬਾਹੀ ਕੀਤੀ। ਆਪਾਂ ਕਾਂਗਰਸੀਆਂ ਨਾਲ ਖੜ ਕੇ ਫੋਟੋ ਖਿਚਾਉਣੇ ਆ, ਸਰੋਪੇ ਪਾਉਣੇ ਆ, ਉਹਨਾਂ ਨੂੰ ਜਿਤਾਉਣੇ ਆ, ਉਹਨਾਂ ਦੇ ਐਮਐਲਏ ਬਣਾਉਣੇ ਆ। ਫਿਰ ਜ਼ਮੀਰ ਕਿੱਧਰ ਗਈ ਆਪਣੀ? ਫਿਰ ਆਪਾਂ ਕਿਵੇਂ ਕਹਿੰਦੇ ਆ ਵੀ ਆਹ ਲੀਡਰ ਮਾੜਾ, ਉਹ ਮਾੜਾ? ਆਪਾਂ ਫੈਸਲੇ ਆਪਾਂ ਇਹਦੇ ਕਰਦੇ ਆ।
ਸੋ ਮੈਂ ਆਹੀ ਬੇਨਤੀ ਕਰਨਾ ਚਾਹਣਾ, ਆਪਣੀ ਜਥੇਬੰਦੀ, ਆਪਣੀ ਫੌਜ ਨੂੰ ਕਾਇਮ ਕਰ ਲਓ, ਤਾਂ ਹੀ ਬਚਾਂਗੇ, ਨਹੀਂ ਤਾਂ ਫਿਰ ਖੁਦਕੁਸ਼ੀ ਹੈ, ਨਹੀਂ ਤਾਂ ਸਹੀ ਮਾਇਨੇ ਤੇ ਖੁਦਕੁਸ਼ੀ ਹੈ। ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, ਇੰਨੀ ਛੇਤੀ ਗੱਲਾਂ 'ਚ ਨਾ ਆ ਜਾਇਆ ਕਰੋ। ਜਿਹੜਾ ਆਉਂਦਾ ਹੈ ਉਹਦੇ ਮਗਰ ਲੱਗ ਜਾਂਦੇ ਆ, ਪਿਛੋਕੜ ਨਹੀਂ ਦੇਖਦੇ, ਆਇਆ ਕਿੱਥੋਂ, ਕਿੱਧਰ ਆਉਣਾ, ਕਿੱਧਰ ਜਾਣਾ ਹੈ, ਕੀ ਬੈਕਗ੍ਰਾਉਂਡ। ਆਪਣੇ ਘਰਦਿਆਂ ਨੂੰ ਛੱਡ ਕੇ ਆਪਾਂ ਤੁਰ ਪੈਂਦੇ ਆ। ਆਹ ਇੱਕ ਬਿਮਾਰੀ ਆਪਣੇ ਇਕੱਲੇ ਸਿੱਖਾਂ 'ਚ ਹੈ, ਹੋਰ ਕਿਤੇ ਨਹੀਂ ਹੈ। ਦੂਜੇ ਬੰਦੇ ਦੇਖੋ, ਗੁਜਰਾਤੀ ਕਿੰਨੇ ਸਿਆਣੇ ਆ, ਤੀਹ ਸਾਲ ਹੋ ਗਏ ਮੋਦੀ ਨੂੰ ਹੀ ਵੋਟ ਪਾਉਂਦੇ, ਉਹਨੂੰ ਪਤਾ ਹੀ ਨਹੀਂ ਮੋਦੀ ਨੇ ਦੇਣਾ ਸਾਰਾ ਕੁਝ। ਆਪਣੇ ਜਿਹੜਾ ਦੇਣ ਵਾਲਾ ਉਹਨੂੰ ਰਗੜ ਦਿੰਦੇ ਆ। ਨਵੇਂ ਕਹਿੰਦੇ ਐਤਕੀ ਪੰਜ ਸਾਲ ਇਹਨੂੰ ਦੇਖੀਏ, ਉਹਦੇ ਬਾਅਦ ਪੰਜ ਸਾਲ ਉਹਨੂੰ ਦੇਖੀਏ, ਪੰਜ ਸਾਲ ਇਹਨੂੰ ਦੇਖੀਏ, ਸਾਰਿਆਂ ਤੋਂ ਜੁੱਤੀਆਂ ਜੱਤੀਆਂ ਖਾ ਕੇ ਵੀਹ ਪੱਚੀ ਸਾਲ ਬਾਅਦ ਵਾਪਸ ਘਰੇ ਆਉਣੇ ਆ। ਪੱਚੀ ਸਾਲ ਖਰਾਬ ਕਰ ਲੈਣੇ ਆਪਾਂ। ਹੁਣ ਤਾਂ ਦੂਜੇ ਮੁਲਕ ਵੀ ਆਪਾਂ ਨੂੰ ਲੈਣੋਂ ਹਟ ਗਏ ਆ। ਆਸਟ੍ਰੇਲੀਆ ਨੇ ਕਹਿਤਾ ਕਿ ਅਸੀਂ ਹੁਣ ਲੈਣਾ ਨਹੀਂ, ਕੈਨੇਡਾ ਨੇ ਵੀ ਰੋਕਤੇ ਆ, ਅਮਰੀਕਾ ਨੇ ਤਾਂ ਰੋਕੀ ਜਾਂਦਾ ਹੈ। ਆਪਣੇ ਘਰ ਨੂੰ ਤਗੜਾ ਕਰਾਂਗੇ ਤਾਂ ਹੀ ਬਚਾਂਗੇ, ਤੇ ਆਪਣੇ ਘਰ ਨੂੰ ਤਗੜਾ ਤੁਹਾਡੀ ਆਪਣੀ ਪਾਰਟੀ ਕਰ ਸਕਦੀ ਹੈ ਜਿਹਦਾ ਦਿਲੋਂ ਦਰਦ ਤੁਹਾਡੇ ਨਾਲ ਹੈ। ਤੇ ਇਸ ਕਰਕੇ ਬੀਬੀ ਜੀ ਨੂੰ ਜਿਤਾਓ ਤੇ ਆਪਣਾ ਰਾਜ ਲੈ ਕੇ ਆਈਏ, ਤਾਂ ਹੀ ਬਚਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਰੇ ਪਿੰਡ ਢਿੱਲੋਂ ਦੇ ਆ ਸਾਰੇ? ਕਿੰਨੇ ਢਿੱਲੋਂ ਗੋਤ ਵਾਲੇ, ਕਿੰਨੇ ਹੱਥ ਖੜੇ ਕਰਿਓ।
ਸਾਰੇ ਢਿੱਲੋਂ ਅਜੇ ਪੰਜ ਸੱਤ ਪਿੰਡ 'ਚ।
ਤੇ ਫਿਰ ਜੇ ਇੱਕ ਵੋਟ ਵੀ ਗਈ ਨਾ, ਮੈਂ ਤੁਹਾਡੇ ਪਿੰਡ ਨਹੀਂ ਵੜਦਾ ਉਹਦੇ ਬਾਅਦ। ਤੁਹਾਡਾ ਹੁਣ ਇਹ ਭਾਈਚਾਰੇ ਦਾ ਕੰਮ ਆ ਗਿਆ, ਆਹ ਤਾਂ ਵੋਟ ਇੱਕ ਪਾਸੇ ਹੀ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।